ਹੈਲੋ, ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ।
ਕੀ ਹਾਲ ਈ?
ਹਾਂ, ਠੀਕ ਆ।
ਹੋ ਫਿਰ ਪਤਾ ਹੋਣਾ ਸਕਾਪ ਕੱਸ ਕੇ ਬ- ਬ- ਗਰਮੀ ਗੁਰਮੀ ਤੋਂ ਬਚੀ ਐ?
ਸਾਡੇ ਇੱਥੇ ਗਰਮੀ ਗੁਰਮੀ ਕਿੱਥੇ, ਗਰਮੀ ਹੋਊ ਤੁਹਾਡੇ।
ਕਿਉਂ, ਤੂੰ ਕਿੱਥੇ ਗਈ ਐ?
ਮੈਂ ਤੇ ਪੁੱਤ ਆਪਣੀ ਧਰਮ ਦੀ ਭੈਣ ਕੋ ਆਈ ਆ।
ਅੱਛਾ, ਤੇ ਧਰਮ ਦੀ ਭੈਣ ਸ਼ਿਮਲੇ ਰਹਿੰਦੀ ਆ?
ਤੇ ਪੁੱਤ ਉਹਨਾਂ ਦੇ ਸਾਰੇ ਕਮਰਿਆਂ 'ਚ Ac ਲੱਗੇ ਆ।
ਇੱਥੇ ਰੱਖ ਈਸੀ। ਹੂੰ।
ਰਸੋਈ 'ਚ ਵੀ ਲੱਗਾ ਵਾ Ac.
ਅੱਛਾ।
ਹਾਂ, ਕੱਲੀ ਤੁਹਾਡੀ ਚਤਰੋ ਭੂਆ ਸਰਬੋ ਦੇ ਘਰ ਹੀ ਨਹੀਂ Ac ਲੱਗੇ, ਸਾਡੇ ਵੀ ਰਿਸ਼ਤੇਦਾਰਾਂ ਦੇ Ac ਲੱਗੇ ਆ।
ਅੱਛਾ।
ਸਾਰੀ ਦਿਹਾੜੀ ਪੁੱਤ ਠੰਡੇ ਠਾਰ ਐ ਕਮਰਿਆਂ 'ਚ ਸੌਂਦਾ, ਲੇਟੇ ਮਾਰੀ ਦੇ, ਕਦੀ ਐਂ ਕਦੀ ਐਂ।
ਫਿਰ ਤੇ ਵਧੀਆ ਨਜ਼ਾਰੇ ਲੈਣ ਡੇ ਕਿ ਤੂੰ ਭਾਵੇਂ ਸਕਾਪ ਹੋਰ ਕੱਸ ਕੇ ਬੰਨ ਲਾ, ਤੈਨੂੰ ਕਿਹੜੀ ਠੰਡ ਗਰਮੀ ਲੱਗਣੀ ਆ।
ਤੇ ਉਹ ਨਾ ਪੁੱਤ ਕੱਲ ਦੇ ਗਏ ਵਾਂਡੇ ਤੇ।
ਠੀਕ ਹੈ।
ਮੈਂ ਰਾਤੀ Ac ਲਾਵਾਂ ਤੇ ਪੁੱਤ ਠੰਡੀ ਹਵਾ ਨਹੀਂ ਸੀ ਦਿੰਦਾ, ਤੱਤੀ ਜੀ ਹਵਾ ਮਾਰਦਾ ਸੀ।
ਤੱਤੀ ਹਵਾ ਮਾਰਦਾ ਸੀ?
ਤੇ ਮੈਂ ਤੇ ਪੁੱਤ ਬੜੇ ਜੱਬਾਂ ਨੂੰ ਹੀ ਫੜੀ ਗਈ, ਮੈਂ ਤੇ ਕਿਤੇ ਸਕਾਫ ਵੀ ਲਾ ਕੇ ਆਓ ਮਾਰਿਆ ਤੇ ਪਰ ਪੁੱਤ ਪਸੀਨਿਓ ਪਸੀਨੀ ਤੇ ਬੁਰਾ ਹਾਲ। ਜਦੋਂ ਉਹ ਲਾਉਂਦੇ ਸੀ ਨਾ ਪੁੱਤ ਤੇ ਉਦੋਂ ਠੰਡੀ ਹਵਾ ਮਾਰਦਾ ਸੀ, ਤੇ ਕੱਲ ਤੱਤੀ ਮਾਰੇ, ਮੈਨੂੰ ਸਮਝ ਨਾ ਆਵੇ ਵੀ ਹੋਇਆ ਕੀ।
ਉਹ ਮਾਸੀ, ਤੂੰ ਉਹਦਾ ਟੈਂਪਰੇਚਰ ਪੂਰਾ ਰੱਖਣਾ ਸੀ, ਫਿਰ ਉਹਨੇ ਠੰਡੀ ਹਵਾ ਮਾਰਨੀ ਸੀ।
ਪੁੱਤ ਪੂਰਾ ਫੁੱਲ ਤੇ ਛੱਡਿਆ ਸੀ ਮੈਂ, ਤੀਹ ਤੇ ਛੱਡ ਕੇ ਬੈਠੀ ਹਾਂ।
ਤੀਹ ਤੇ ਛੱਡ ਕੇ ਬੈਠੀ ਹਾਂ।
ਈਸੀ।
ਤਾਂ ਵੀ ਪੁੱਤ ਕਿਤੇ ਤੱਤੀ ਹਵਾ ਮਾਰੇ। ਹੂੰ।
ਤੀਹ ਤੋਂ ਤਾਂ ਫਿਰ ਹੁੰਦਾ ਹੀ ਨਹੀਂ ਆ, ਤੇ ਫਿਰ ਜੇ ਹੁੰਦਾ ਤੂੰ ਉਹ ਵੀ ਕਰ ਲੈਣਾ ਸੀ।
ਉਵੇਂ ਤੈਨੂੰ ਪਤਾ ਹੀ ਆ ਪੁੱਤ, ਮਾਸੀ ਅੱਕੋ ਦੇ ਰਿਸ਼ਤੇਦਾਰ ਕਿਤੇ ਸੜਬਲ ਕੋਲਾ ਹੋ ਜਾਂਦੇ ਮਾਸੀ ਅੱਕੋ ਨੂੰ ਵੇਖ ਕੇ। ਹਾਂ, ਤੇ ਮੈਨੂੰ ਤੇ ਜਾਪਦਾ ਇਹ ਕਿਤੇ ਈਸੀ ਵੀ ਇਹਨਾਂ ਦਾ ਕਿਤੇ ਸੜਬਲ ਕੋਲਾ ਹੋ ਗਿਆ ਮੈਨੂੰ ਵੇਖ ਕੇ। ਅਜੇ ਤੇ ਪੁੱਤ ਮੈਂ ਕੱਲੀ ਆਈ ਆ, ਜੇ ਕਿਤੇ ਤੁਹਾਡਾ ਮਾਸੜ ਨਾਲ ਆ ਜਾਂਦਾ ਮੈਨੂੰ ਤੇ ਲੱਗਦਾ ਇਹਦਾ ਪਟਾਕਾ ਹੀ ਬੋਲ ਜਾਣਾ ਸੀ। ਹੈਂ, ਚੰਗਾ ਅੱਧੇ ਦਿਨ ਤਾਈਂ ਆ ਜਾਣਾ। ਚੰਗਾ ਪੁੱਤ, ਲਾਵਾਂ ਮੈਂ ਈਸੀ ਤੇ ਘੜੀ ਲੰਮੇ ਪਵਾਂ। ਹਾਂ, ਠੰਡੇ ਠਾਰ। ਹੂੰ, ਚੰਗਾ, ਸਤਿ ਸ੍ਰੀ ਅਕਾਲ। ਇਹਨਾਂ ਨੂੰ ਤੇ ਗਸ਼ ਪਾਵਾਂ ਹਾਂ ਦੱਸ।